ਦੇਸ਼ ਵਿਦੇਸ਼ ਵਿੱਚ ਵਸਦੇ ਸਮੂਹ ਭਾਰਤ ਵਾਸੀਆਂ ਨੂੰ ਆਜ਼ਾਦੀ ਦੇ 78ਵੇਂ ਦਿਹਾੜੇ ਦੀਆਂ ਬਹੁਤ-ਬਹੁਤ ਵਧਾਈਆਂ। ਇਸ ਵੇਲੇ ਅਸੀਂ ਕਾਂਗਰਸ ਦੇ ਦਿਹਾਤੀ ਦਫ਼ਤਰ ਦੇ ਵਿੱਚ ਮੌਜੂਦ ਹਾਂ। ਤਿਰੰਗੇ ਦੀ ਰਸਮ ਕੀਤੀ ਗਈ ਆ, ਜੋ ਦੇਸ਼ ਦੀ ਸ਼ਾਨ ਆ। ਤਾਂ ਸਾਡੇ ਨਾਲ ਪ੍ਰਧਾਨ ਹਰਪ੍ਰਤਾਪ ਸਿੰਘ ਅਜਨਾਲਾ ਸਾਹਿਬ ਨੇ। ਅਜਨਾਲਾ ਸਾਹਿਬ, ਕੀ ਕਹਿਣਾ ਚਾਹੋਗੇ ਅੱਜ ਦੇ ਦਿਹਾੜੇ ਤੇ?
ਮੈਂ ਕਿਹਾ ਬਹੁਤ ਸ਼ੁਭ ਦਿਹਾੜਾ ਹੈ, ਸਾਡੀ ਆਜ਼ਾਦੀ ਦਿਵਸ ਹੈ 78ਵਾਂ, ਔਰ ਉਹਨਾਂ ਸੂਰਮਿਆਂ ਨੂੰ ਅੱਜ ਯਾਦ ਕੀਤਾ ਜਾਂਦਾ ਹੈ ਜਿਨ੍ਹਾਂ ਨੇ ਆਪਣੀਆਂ ਸ਼ਹਾਦਤਾਂ ਦਿੱਤੀਆਂ ਔਰ ਸ਼ਹਾਦਤਾਂ ਦੇ ਕੇ ਹਿੰਦੁਸਤਾਨ ਨੂੰ ਆਜ਼ਾਦ ਕਰਾਇਆ। ਔਰ ਅੱਜ ਅਸੀਂ ਦੁਨੀਆ ਦੇ ਵਿੱਚ ਸਾਡਾ ਨਾਂ ਆ। ਆਜ਼ਾਦੀ ਦੇ ਬਾਅਦ ਅਸੀਂ ਜਿੰਨੀ ਤਰੱਕੀ ਕੀਤੀ ਇਸ ਮੁਲਕ ਨੇ, ਉਹ ਵੀ ਇੱਕ ਸ਼ਲਾਘਾਯੋਗ ਹੈ ਔਰ ਅੱਗੇ ਨੂੰ ਵਧ ਰਹੇ ਹਾਂ। ਔਰ ਉਸ ਆਜ਼ਾਦੀ ਦੀ ਬਦੌਲਤ, ਉਹਨਾਂ ਸੂਰਮਿਆਂ ਦੀ ਬਦੌਲਤ ਅੱਜ ਅਸੀਂ ਇੱਥੇ ਕਦਮ ਪੁੱਟ ਰਹੇ ਹਾਂ। ਇੱਕ ਬਹੁਤ ਵੱਡਾ ਵਿਰਸਾ ਹੈ ਸਾਡਾ ਔਰ ਖਾਸ ਤੌਰ ਤੇ ਪੰਜਾਬੀਆਂ ਦਾ, ਜਿਨ੍ਹਾਂ ਨੇ ਇੰਨਾ ਯੋਗਦਾਨ ਪਾਇਆ। ਸੋ ਇੱਕ ਵਾਰ ਫਿਰ ਸਾਰਿਆਂ ਨੂੰ 78ਵੇਂ ਇੰਡੀਪੈਂਡੈਂਸ ਡੇ, ਲੋਕਤੰਤਰ ਦਿਵਸ, ਸਾਰਿਆਂ ਨੂੰ ਵਧਾਈ ਦਿੰਦਾ ਹੋਇਆ, ਅੱਜ ਸਾਰੇ ਹੀ ਇੱਥੇ ਸਮੂਹ ਸਾਡੀ ਅਹੁਦੇਦਾਰ ਸਾਹਿਬਾਨ, ਸੰਗਤ ਆਈ ਸੀ, ਉਹਨਾਂ ਦਾ ਅਸੀਂ ਮਾਣ ਸਨਮਾਨ ਵੀ ਕੀਤਾ ਔਰ ਉਹਨਾਂ ਨੂੰ ਯਾਦ ਕੀਤਾ ਜਿਨ੍ਹਾਂ ਲੋਕਾਂ ਨੇ ਸਾਡੇ ਲਈ ਕੁਰਬਾਨੀਆਂ ਕੀਤੀਆਂ। ਇਹਨਾਂ ਸ਼ਬਦਾਂ ਦੇ ਨਾਲ ਲੱਖ ਲੱਖ ਸਾਰਿਆਂ ਨੂੰ ਵਧਾਈ, ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਸਾਡੇ ਪੰਜਾਬੀ ਹਿੰਦੁਸਤਾਨੀ ਜਿਹੜੇ ਬਾਹਰ ਵੱਸਦੇ ਨੇ ਉਹਨਾਂ ਨੂੰ ਵੀ ਅੱਜ ਦੇ ਦਿਨ ਦੀ ਬਹੁਤ ਬਹੁਤ ਵਧਾਈ ਆ। ਇਹਨਾਂ ਸ਼ਬਦਾਂ ਦੇ ਨਾਲ ਜੈ ਹਿੰਦ, ਧੰਨਵਾਦ।
ਅਸੀਂ ਤੁਹਾਨੂੰ ਦੱਸ ਦਈਏ ਕਿ ਇਸ ਵੇਲੇ ਅੰਮ੍ਰਿਤਸਰ ਦੇ ਜ਼ਿਲ੍ਹਾ ਦਿਹਾਤੀ ਦਫ਼ਤਰ ਦੇ ਵਿੱਚ ਮੌਜੂਦ ਹਾਂ। ਤਿਰੰਗੇ ਦੀ ਰਸਮ ਕੀਤੀ ਗਈ ਆ। ਤਾਂ ਸਾਡੇ ਨਾਲ ਜ਼ਿਲ੍ਹਾ ਪ੍ਰਧਾਨ ਹਰਪ੍ਰਤਾਪ ਸਿੰਘ ਅਜਨਾਲਾ ਸਨ। ਅੱਜ ਦੇ ਦਿਹਾੜੇ ਦੇ ਉੱਤੇ ਸਮੂਹ ਭਾਰਤ ਵਾਸੀਆਂ ਨੂੰ ਜਿੱਥੇ ਵਧਾਈ ਦਿੱਤੀ ਹੈ, ਉੱਥੇ ਹੀ ਅੱਜ ਦੇ ਇਤਿਹਾਸ ਤੋਂ ਵੀ ਜਾਣੂ ਕਰਵਾਇਆ ਗਿਆ। ਬੜਾ ਹੀ ਗੌਰਵਮਈ ਦਿਨ ਆ, ਕਿਉਂਕਿ 78ਵੀਂ ਵਰ੍ਹੇਗੰਢ ਆ ਆਜ਼ਾਦੀ ਦੀ। ਹਰ ਜਗ੍ਹਾ ਤੇ ਜੋ ਸਾਡੀ ਦੇਸ਼ ਦਾ ਇੱਕ ਗੌਰਵ ਹੈ, ਸ਼ਾਨ ਹੈ, ਤਿਰੰਗਾ ਲਹਿਰਾਇਆ ਜਾਂਦਾ। ਤਾਂ ਅਸੀਂ ਹਰ ਇੱਕ ਨੂੰ ਅਪੀਲ ਕਰਦੇ ਹਾਂ ਕਿ ਸਾਡੇ ਦੇਸ਼ ਦੀ ਸ਼ਾਨ ਤਿਰੰਗੇ ਦਾ ਜੋ ਬਣਦਾ ਸਨਮਾਨ ਆ, ਉਹ ਹਮੇਸ਼ਾ ਕਾਇਮ ਰਹਿਣਾ ਚਾਹੀਦਾ।